ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, YouTube channel Sandhu Badarpuria dairy farm ਵਿੱਚ ਸਵਾਗਤ ਹੈ ਜੀ ਤੁਹਾਡਾ। ਆਸ ਕਰਦੇ ਹਾਂ ਜੋ ਇਸ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਰਿਕੁਐਸਟ ਕਰਦੇ ਹਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਨ ਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਮਿਲ ਸਕੇ। ਅੱਜ ਦੇ ਵੀਰ ਪਿੰਡ ਅਮੀਰਕੇ, ਅਮਰਕੋਟ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਓਨਰ ਬਾਈ ਬਿੱਟੂ ਦੇ ਕੋਲ ਪਹੁੰਚ ਚੁੱਕੇ ਹਾਂ। ਰਿਕੁਐਸਟ ਬੇਨਤੀ ਕਰਦੇ ਹਾਂ, ਕਿਤੋਂ ਵੀ ਸੱਜਣੋਂ ਖਰੀਦਦਾਰੀ ਕਰਦੇ ਜੇ, ਇੱਕ ਟਾਈਮ ਦੋ ਟਾਈਮ ਆਪਣੀ ਜ਼ਰੂਰ ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਵਾਰ-ਵਾਰ ਬੇਨਤੀ ਕਰਦੇ ਹਾਂ, ਸਾਡਾ ਕੰਮ ਵੀਡੀਓ ਬਣਾਉਣਾ, ਤੁਹਾਡਾ ਕੰਮ ਨਰਖ ਪਰਖ ਕਰਨਾ। ਤੇ ਲਈਏ ਵਧੇਰੇ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਚੜ੍ਹਦੀ ਕਲਾ ਜੀ।
ਠੀਕ ਹੈ ਜੀ। ਤੇ ਐਡਰੈਸ ਦੱਸੀਏ ਭੈਣ ਭਰਾਵਾਂ ਨੂੰ।
ਪਿੰਡ ਮੀਰਕੇ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਹਾਂਜੀ ਹਾਂਜੀ, ਠੀਕ ਹੈ। ਦੋ ਆ।
ਹਾਂਜੀ, ਦੋ ਜੀ।
ਇਹ ਕਿੱਦਣ ਦੀ ਸੂਈ ਆ
ਇਹਨੂੰ ਆ ਗਏ ਹੋ ਗਏ ਜੀ ਪੰਜ ਛੇ ਦਿਨ ਜੀ।
ਤੇ ਬੌਲਾ ਕਿੰਨਾ ਕੁ ਫਿਰ?
ਬੌਲਾ ਨੌ ਕਿਲੋ, ਪਰ ਅੱਠ ਕਿਲੋ ਦੀ ਆਪਾਂ ਗਰੰਟੀ ਦਿੰਦੇ ਜੀ।
ਖੋਲ ਕੇ ਤੋਰਾ ਚੈੱਕ ਕਰਾਈਏ।
ਕਰਾ ਦਿੰਦੇ।
ਲਓ ਜੀ ਸੱਜਣੋ, ਅੱਠ ਕਿਲੋ ਦੀ ਗਰੰਟੀ ਦਿੰਦਾ। ਨੀਲੀ ਰਾਵੀ ਦੇ ਵਿੱਚ ਮਗਰ ਮੇਲ ਕਾਫ ਆ ਤੇ ਸੋਹਣੀ ਆ, ਪੂਰੀ ਮੂੰਹ ਮੱਥੇ ਲੱਗਦੀ ਆ। ਤੇ ਦੂਜਾ ਦੂਜਾ ਸੂਆ ਤੀਜਾ ਹੈ?
ਦੂਜਾ ਦੂਜਾ ਜੀ।
ਠੀਕ ਆ, ਸਿੰਗ ਖੁੱਲਾ ਆ ਨਾ, ਦੂਜਾ ਵੀ ਹੋ ਸਕਦੀ, ਤੀਜਾ ਵੀ ਹੋ ਸਕਦੀ ਆ।
ਹਾਂਜੀ।
ਆਪਣੀ ਸੋਚ ਸਮਝ ਕੇ ਵੇਖ ਕੇ ਖੜਿਓ ਜੀ ਕਿੰਨਵਾਂ ਸੂਆ। ਬਾਕੀ ਚੰਗੀ ਹਾਈਟ ਹੂਟ ਚੰਗੀ ਆ, ਪੇਟ ਪੁੜੇ ਦੀ ਬਹੁਤ ਸਾਫ਼ ਆ। ਲਾਇਓ ਵੀਰ ਜੀ, ਕੱਦ ਚੰਗਾ ਵੱਡਾ ਜੀ। ਲਓ ਜੀ,
ਵੇ ਆ ਮਜ ਵੀਡੀਓ ਬੰਦ ਹੀ ਤੁਹਾਡੀ ਜੀ।
ਲਓ ਜੀ, ਨੀਲੀ ਰਾਵੀ ਬਿੱਲੀ ਮਣਕੀ ਅੱਖ ਆਉਂਦੀ ਜੀ ਤੇ ਪੈਰਾਂ ਦੇ ਵੀ ਨਿਸ਼ਾਨ, ਥਣ ਥੁਣ ਬਹੁਤ ਸੋਹਣੇ ਚਾਰੇ ਲੱਗੇ ਆ। ਮੇਲ ਕਾਫ ਮਗਰ ਆ ਗਿਆ ਜੀ। ਬਾਈ ਬਿੱਟੂ ਜੀ, ਫਿਰ ਇਹਦਾ ਕੀ ਮੁੱਲ ਕਰਦੇ ਜੀ?
ਸੰਧੂ ਸਾਹਿਬ, ਮੁੱਲ ਅਠਾਹਠ ਹਜ਼ਾਰ ਰੁਪਈਆ ਜੀ।
ਅੱਛਾ, ਦੇ ਕਿੰਨੇ ਦੇਣੀ ਆ?
ਦੇਣੀ ਛਿਆਹਠ ਹਜ਼ਾਰ ਦੀ, ਹਜ਼ਾਰ ਛੱਡ ਕੇ ਪੈਂਹਠ ਹਜ਼ਾਰ ਦੀ ਦੇਣੀ।
ਹੋਰ ਕੋਈ ਚੌਂਹਠ ਦੀ ਨਹੀਂ?
ਨਹੀਂ ਸੰਧੂ ਸਾਹਿਬ, ਚਲੋ ਜਾਂਦੇ ਚੌਂਹਠ ਦੀ ਜਾਂਦੇ।
ਵੇਖ ਲਓ ਜਾਣ ਦੀਏ, ਚੌਂਹਠ ਹਜ਼ਾਰ ਦੀ ਅੱਠ ਕਿਲੋ ਦੁੱਧ ਆ ਤੇ ਮੱਝ ਮਿਲ ਜੂਗੀ ਸੱਜਣੋ।
ਹਾਂਜੀ ਹਾਂਜੀ ਹਾਂਜੀ
ਦੂਜੇ ਨੰਬਰ ਤੇ ਉੱਚਾ ਬੱਚਾ ਆ ਗਈ ਨੀਲੀ ਰਾਵੀ।
ਹਾਂਜੀ। ਨੀਲੀ ਰਾਵੀ।
ਕਿੰਨੇ ਕੁ ਦੁੱਧ ਆ ਨੀਲੀ ਰਾਵੀ ਥੱਲੇ?
ਇਹਦੇ ਸੰਧੂ ਸਾਹਿਬ ਛੇ ਕਿਲੋ ਦੁੱਧ ਜੀ, ਪੰਜ ਕਿਲੋ ਦੀ ਧਾਰ ਬਣਾ ਮਾਰੇ ਭਾਵੇਂ ਜੀ।
ਅੱਛਾ ਅੱਛਾ, ਪੰਜ ਕਿਲੋ ਦੀ ਫੁੱਲ ਗਰੰਟੀ, ਚੋਣ ਚਾਣ ਇੱਕ ਰੰਗ ਇੱਥੇ ਮਿਲਦੀ ਮਾਲੀ ਦੇ।
ਹਾਂਜੀ ਹਾਂਜੀ। ਇੱਕ ਨੰਬਰ ਦੀ ਐਸੇ ਤੇ ਦੋਵੇਂ ਟਾਈਮ ਜੀ।
ਅੱਛਾ, ਬਣੀ ਬੁਣੀ ਵੀ ਗਾਂ ਕਿੰਨੇ ਕੁ ਚਿਰ ਦੀ?
ਹਾਂਜੀ ਹਾਂਜੀ। ਇੱਕ ਮਹੀਨਾ ਹੋ ਗਿਆ ਬਣੀ ਨੂੰ ਜੀ, ਪਰ ਆਪਾਂ ਗਰੰਟੀ ਨਹੀਂ ਦਿੰਦੇ ਜੀ।
ਇੱਕ ਮਹੀਨਾ। ਆਹੋ, ਟਾਈਮ ਥੋੜਾ ਆ, ਬਾਕੀ ਸੋਹਣੀ ਆ ਨਾ ਚਵਾਈ ਚੁਈ।
ਹਾਂਜੀ ਹਾਂਜੀ।
ਲਓ ਜੀ, ਖੋਲ ਕੇ ਤੋਰਾ ਚੈੱਕ ਕਰਾਈਏ ਇਹਦਾ। ਲਓ ਭਾਈ ਸੱਜਣੋ,
ਐਨੂੰ
ਹਾਂਜੀ, ਕਿਹਨੂੰ ਮੈਂ ਇਹਨੂੰ ਕਰ ਦੋ, ਇਹਨੂੰ ਕਰ ਦੋ, ਇੱਧਰ ਨੂੰ ਕਰ ਦੋ। ਲਓ ਜੀ, ਨੀਲੀ ਰਾਵੀ ਦੇ ਵਿੱਚ ਇਹ ਝੋਟੀ ਦੂਜਾ ਸੂਆ ਦੱਸ ਰਹੇ ਨੇ। ਤੋਰਾ ਤਾਰਾ ਚੰਗਾ ਇਹ, ਚੰਗੀ ਆ, ਗੋਲ ਮਟੋਲ ਜੀ। ਲਓ ਜੀ, ਮੋੜ ਲਿਆਓ ਜੀ। ਲਓ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਬਿੱਲੀ ਮਣਕੀ ਅੱਖ ਆ, ਪਿਓਰ ਨੀਲੀ ਰਾਵੀ ਆ ਗਈ ਹਨਾ।
ਪਿਓਰ ਨੀਲੀ ਰਾਵੀ, ਪਿਓਰ। ਹਾਂਜੀ ਹਾਂਜੀ।
ਲਓ ਜੀ, ਲਓ ਜੀ, ਥਣ ਲੇਵਾ ਬਹੁਤ ਸੋਹਣਾ ਲੱਗਾ, ਪੱਧਰ ਇੱਕੋ ਜਿਹਾ ਕਰਮਾਂ ਵਾਲੀ ਨੂੰ। ਠੀਕ ਹੈ ਜੀ। ਬਾਈ ਬੇਟੂ, ਫਿਰ ਇਹਦਾ ਕੀ ਲੈ ਦੇ?
ਇਹਦਾ ਵੀ ਛੋਟਾ ਜਿਹਾ ਮੁੱਲ ਜੀ, ਅਠਤਾਲੀ ਹਜ਼ਾਰ ਦੀ।
ਕਿੰਨਾ ਕੀ? ਕਿੰਨੇ ਦੀ ਜੈਸ ਨੂੰ?
ਦੋ ਹਜ਼ਾਰ ਛੋਟ ਕਰ ਦਈਏ ਜੀ, ਛਿਆਲੀ ਹਜ਼ਾਰ ਦੀ ਦੇ ਦਈਏ ਜੀ।
ਅੱਛਾ ਜੀ, ਹੋਰ ਕਰੀਏ ਕੋਈ ਖੁੱਲਾ ਆ?
ਸੰਤਾਲੀ ਹਜ਼ਾਰ ਦੀ ਸੰਧੂ ਸਾਹਿਬ ਹੋਣੀ ਜੀ।
ਚੁਤਾਲੀ ਦੀ ਨਹੀਂ ਕਰ ਦਈਏ?
ਨਹੀਂ ਸੰਧੂ ਸਾਹਿਬ, ਨਹੀਂ, ਘਾਟਾ ਬੜਾ ਪਿਆ ਜੀ।
ਕੁਛ ਨਹੀਂ ਹੁੰਦਾ ਪਾਇਣ ਦੀ।
ਚਲੋ ਜਾਣ ਦਿਓ ਫਿਰ।
ਚੁਤਾਲੀ ਹਜ਼ਾਰ ਦੀ ਸੱਜਣੋ ਜੈਸ ਨੋ ਕੀਤੀ ਆ।
ਹਾਂਜੀ।
ਤੇ ਉਹ ਜਿਹੜੀ ਚੌਂਹਠ ਦੀ।
ਹਾਂਜੀ।
ਦੋ ਮੱਝਾਂ ਤੇ ਆਪਣੀ ਨਰਖ ਪਰ ਕਰਿਓ ਪਿੰਡ ਅਮੀਰ ਕੇ ਪਹੁੰਚ ਕੇ।
ਹਾਂਜੀ।
ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।